Thank you. இரண்டு ஆயிரம் ਇਹ ਜਿਹੜੇ ਵੈਪਨ ਹੈ ਕਿੰਨੇ ਵੈਪਨ ਫੜੇ ਹੈ ਕਿੰਨੇ ਬੰਦੇ ਕਾਬੂ ਕੀਤੇ ਗਏ ਹੈਗੇ ਇਹ ਵੈਪਨ ਕਿੱਥੇ ਜਾ ਰਹੇ ਸੀ ਉਹ ਕੀ ਹੈਗਾ ਸਸਾਰਾ ਮਾਮਲਾ ਮਾਂਜੋਗ ਇਸਤੀ ਫਰੋਸ਼ਪੁਰ ਸੋਮਿਆ ਮਿਸਰਾ ਜੀ ਵੱਲੋਂ ਜਿਹੜੀ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਜਿਹੜੇ ਮਾਰੇ ਅਨਸਰਾਂ ਹੈਗੇ ਉਸ ਵਿੱਚ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਸੇ ਇੰਚਾ ਸ੍ਰੀ ਮੋਹਿ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦ ਦੋ ਪਿਸਟਲ ਬੱਤੀ ਬੋਰ ਤੇ ਇੱਕ ਪਿਸਟਲ ਜਿਹੜਾ ਹੈਗਾ ਬਰੇਟਾ ਪਿਸਟਲ ਇਟਲੀ 9mm ਦਾ ਨਾਲ ਜਿੰਦਾ ਰੌਂਦ ਵੀ ਸੀ ਉਹਦੇ ਨਾਲ ਜਿਹੜੇ ਹੈਗੇ ਚਾਰ ਬਾੜੇ ਅਨਸਰ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਨਾਮ ਹੈ ਕਿ ਸੁਖਪ੍ਰੀਤ ਇਕਬਾਲ ਮੇਵਾ ਤੇ ਲਫਰੀਦ ਇਹਨਾਂ ਤੇ ਪਹਿਲੇ ਵੀ ਵਾਵਾ ਸਿਕਸ਼ਨਾਂ ਵਿੱਚ ਪਹਿਲੇ ਵੀ ਨਾਤੇ ਅਡਾ ਪਰਚੇ ਦੱਜ ਨੇ ਨਾਲ ਇਸੇ ਸਾਲ ਇੱਕ 88/24 ਮਕਫੂਤਾ ਮੁਕੱਦਮਾ ਸੀਗਾ 307 ਜਾਂ 109 ਬੀ ਐਨ ਐਸ ਐਸ ਦਾ ਉਹ ਵੀ ਨਾਤੇ ਦਰ ਸੀ ਤੇ ਇਹਦੇ ਖਿਲਾਫ ਜਿਹੜਾ ਹੈਗਾ ਤਲਵੰਡੀ ਭਾਈ ਥਾਣੇ ਵਿੱਚ ਮਕਦਮਾ ਨੰਬਰ 42 ਪੱਤੀ ਆਮ ਸੈਕਟ ਦੇ ਤਹਿਤ ਦਰਜ ਕੀਤਾ ਗਿਆ ਹੁਣ ਤਫਤੀਸ਼ ਹੋ ਰਹੀ ਹੈ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ ਇਹ ਜਿਹੜੇ ਹਥਿਆਰ ਹੈਗੇ ਨਜਾਇਜ਼ ਕਿੱਥੋਂ ਲੈ ਕੇ ਆਏ ਸੀ ਤੇ ਹੁਣ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਿਰ ਰਹਿ ਸੀ ਸਰ ਕਿੱਥੋਂ ਰਹਿਣ ਵਾਲੇ ਨੇ ਸਰ ਜੀ ਆਹ ਜਿਹੜਾ ਹੈਗਾ ਸੁਖਪ੍ਰੀਤ ਜਿਹੜਾ ਹੈਗਾ ਉਹ ਰਹਿਣ ਵਾਲਾ ਹੈਗਾ ਬਸਤੀ ਮਾਛਿਆ ਵਾਲਾ ਦਾ ਜਿਹੜਾ ਇਕਬਾਲ ਹੈਗਾ ਉਹ ਸਤੂ ਵਾਲਾ ਥਾਣਾ ਸਦਰ ਜੀਰਾ ਦਾ ਜਿਹੜਾ ਮੀਵਾ ਸਿੰਘ ਹੈ ਉਹ ਮੱਖੂ ਰੋਡ ਜੀਰਾ ਥਾਣਾ ਸਿਟੀ ਜੀਰਾ ਦਾ ਜਿਹੜਾ ਲਖਪ੍ਰੀਤ ਹੈਗਾ ਉਹ ਵਾਸੀ ਕਿਸਨ ਦੀ ਹੱਟੀ ਵਾਲੀ ਗਲੀ ਬਸਤੀ ਮਾਛਿਆ ਵਾਲੀ ਜੀਰਾਦਰਹਿਣ ਵਾਲਾ ਇਹ ਕਿਸ ਤਰ੍ਹਾਂ ਦੀ ਆਵਾਜ਼ ਆ ਤੁਹਾਨੂੰ ਜਾਨਦੇ ਹਾਂ ਮਾਲੇ ਕਿ ਤੂੰ ਦੇਖੋ ਹੁਣ ਪੁਲਿਸ ਰਿਮਾਂਡ ਲਿੱਤਾ ਗਿਆ ਹੁਣ ਤੱਪੀ ਚੱਲ ਰਹੀ ਹੈ ਡੂੰਗਾਈ ਨਾਲ ਪੁਸ਼ਕਿਸ਼ ਕੀਤੀ ਜਾਊਗੀ ਫਿਰ ਤਾਨੂੰ ਜਿਹੜਾ ਹੈਗਾ ਅਸੀਂ ਦੱਸਾਂਗੇ ਸਰ ਇਹਨਾਂ ਤੇ ਪਹਿਲਾਂ ਵੀ ਮੁਕਦਮੇ ਦਰਜ ਹੋਏ ਕਿਨਾਂ ਤੋਂ ਪਹਿਲਾਂ ਵੀ ਬਾਬਾ ਮੁਕਦਮੇ ਦਰਜੇ ਜਿਹੜਾ ਸੁਪਰੀ ਤੇ ਉਸਤੇ ਪਹਿਲੇ 6 ਮੁਕਦਮੇ ਦਰਜੇ ਐਨਡੀਪੀਐਸ ਦੇ ਵੀ ਹੋ ਦੇ ਵੀ ਤੇ 307 ਦੇ ਵੀ ਜੁਰਾਇ ਇਕਬਾਲ ਹੈ ਉਸ ਤੇ ਪਹਿਲਾ ਦੋ ਮੁਕਦਮਾ ਦਰਜ ਹੈ ਐਨਡੀਪੀਐਸ ਦਾਤੇ 377 ਸਰ ਹਾਂਜੀ ਸਰ ਜਿਹੜੇ ਵੈਪਨ ਹੈਗੇ ਆ ਇਹ ਕਿੱਥੋਂ ਲੈ ਕੇ ਆਂਦੇ ਸੀਗੇ ਔਰ ਇਸ ਵੈਪਨਾਂ ਨਾਲ ਕੀ ਵਾਰ ਦਾ ਜਿਹੜੀ ਆ ਉਹ ਹੋਣੀ ਸੀਗੀ ਇਸ ਦੇ ਬਾਰੇ ਬਾਤ ਲੱਗੀ ਅਜੇ ਤਫਤੀਸ਼ ਚੱਲ ਰਹੀ ਹੈ ਪੁਲਿਸ ਰਿਪੋਰਟ ਦਿੱਤਾ ਗਿਆ ਡੁਗਾਈ ਨਾਲ ਕੁਝ ਕੁਛ ਕੀਤੀ ਜਾ ਰਹੀ ਹੈ ਬਟ ਜਿਹੜੇ ਹੈਗੇ ਵੈਪਨ ਹੈ ਉਹ ਨਾਜਾਇਜ਼ ਨੇ 32 ਗੋੜ ਦੇ ਦੋ ਪਿਸਟਲ ਨੇ ਤੇ ਇੱਕ ਪਿਸਟਲ ਜਿਹੜਾ ਮਾਰਕਾ ਪਿਟੇਰੋ ਬਰੇਟਾ ਇਟਲੀ ਦਾ ਮੈਡਨ ਲੱਗਦਾ ਹੈ ਜੋ ਇੰਪੋਰਟਡ ਜਾਂ ਲੱਗਦਾ ਹੈ ਇਹ ਦੀ ਪੂਰੀ ਡੂੰਘਾਈ ਨਾਲ ਤਫ਼ਤੀਸ਼ ਚੱਲ ਰਹੀ ਹੈ ਇਹ ਇੰਪੋਰਟਡ ਵੈਪਨ ਕਿੱਥੋਂ ਲਿਗਾਇਆ ਸੀ ਕਿ ਮੇਰੀ ਕਿਹੜੀ ਵਾਰਦਾਤ ਹੈ ਇਹਨਾਂ ਦੇ ਮਗਰ ਕੋਣ ਹੈਗਾ ਜੀ ਇਸ ਦੇ ਬਾਰੇ ਪਤਾ ਲੱਗ ਪਾ ਰਿਹਾ ਹੈਗਾ ਕਿ ਇਹਨਾਂ ਦੇ ਮਗਰ ਕਿੰਦਾ ਚੱਲ ਰਿਹਾ ਦਿਮਾਗ ਹੈ ਇਹ ਮੇਨ ਹੈਗੇ ਨੇ ਹੁਣ ਡੂੰਘਾਈ ਨਾਲ ਪੁੱਛਗੀ ਚੱਲ ਰਹੀ ਹੈ ਅਸੀਂ ਆ ਵੀ ਪਰਦਾ ਫਾਸ਼ ਕਰਾਂਗੇ ਕਿ ਇਹ ਕੱਲਾ ਗੈਂਗ ਸੀ ਜਾਂ ਇਹਦੇ ਪਿੱਛੇ ਹੋਰ ਵੀ ਕੋਈ ਸਰਗਣਾ ਸੀ ਜਾਂ ਹੋਰ ਵੀ ਕੋਈ ਮਾਸਟਰਮਾਈਂਡ ਸੀ ਇਹਦੇ ਪਿੱਛੇ ਇਹ ਤਫ਼ਤੀਸ਼ ਦੌਰਾਨ ਇਹਦਾ ਸਾਹਮਣੇ ਆਊਗਾ ਸਰ ਵੈਪਨ ਦੇ ਵਗੈਰ ਹੋਰ ਵੀ ਕੁਝ ਪਰਮਾ ਦਾ ਹੈ ਵੈਪਨ ਕੇ ਅਲਾਵਾ ਜਿਹੜਾ ਹੈਗਾ ਕਾਰ i20 ਬਰਾਮਦ ਹੋਈ ਹੈ ਨਾਲ ਜਿੰਦਾ ਰੌਣਕ ਵੀ ਬ੍ਰਹਮਦਵਿਨ ਕਿੰਨੇ ਦੋਸ਼ੀ ਫੜਦੇ ਨੇ ਟੋਟਲ 4 ਦੋਸ਼ੀ